ਹਾਂਜੀ ਦੋਸਤੋ, ਸੋਨਾਲੀਕਾ ਟਰੈਕਟਰ ਆਇਆ ਬਾਈ ਆਪਣੇ ਕੋਲੇ 12 ਇੰਚੀ ਸੈੱਟ ਲੱਗਣ ਵਾਸਤੇ ਤੇ ਕਹਿਮਾ ਸੈੱਟ ਲਵਾਇਆ ਬਾਈ ਨੇ। ਤੇ ਕਿਹੜਾ ਬਾਈ ਦਾ ਪਿੰਡ ਆ, ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਤੇ ਅੱਜ ਤੁਹਾਨੂੰ ਆਪਾਂ ਪਹਿਲਾਂ ਸੈੱਟ ਦਿਖਾ ਦਈਏ। 12 ਇੰਚੀ 5-2 ਵਾਲਾ ਸੈੱਟ ਲਵਾਇਆ ਬਾਈ ਨੇ, ਦੋ ਸਬਵੂਫਰ ਇਹਦੇ ਵਿੱਚ 12 ਇੰਚੀ। ਬਾਕੀ ਆਪਾਂ ਲਾਈਟਿੰਗ ਦੀ ਸਾਰੀ ਡੈਕੋਰੇਸ਼ਨ ਬਾਈ ਨੂੰ ਕਰਕੇ ਦਿੱਤੀ ਆ ਤੇ ਬੈਕ ਸਾਈਡ ਲੱਗਿਆ ਫਰੇਮ, ਬਾਈ ਨੇ ਆਪਦੀ ਪਰਸਨਲ ਫੋਟੋ ਲਵਾਈ ਆ। ਤੇ ਬਾਕੀ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ, ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਜਾਦੂ ਆ ਬਾਈ ਆਪਣਾ।
ਠੀਕ ਆ ਬਾਈ ਜੀ, ਪਿੰਡ?
ਪਿੰਡ ਲਖਮੀਰਵਾਲਾ।
ਠੀਕ ਆ, ਤੇ ਕਿਵੇਂ ਲੱਗਿਆ ਸੈੱਟ?
ਸੈੱਟ ਸਿਰਾ ਬਾਈ।
ਸਿਰਾ?
ਜਮਾ ਸਿਰਾ ਬਾਈ।
ਠੀਕ ਆ ਬਾਈ ਜੀ। ਤੇ ਪਹਿਲੀ ਵਾਰ ਸੈੱਟ ਲਾ ਕੇ ਜਾ ਰਹੇ ਕਿ ਪਹਿਲਾਂ ਵੀ ਲਵਾਇਆ ਕੋਈ?
ਨਾ, ਤਿੰਨ ਪਹਿਲਾਂ ਛੋਟੇ 8 ਇੰਚੀ ਲੱਗੇ ਹੋਏ ਸੀ ਦੋ ਬਾਈ।
ਠੀਕ ਹੈ।
ਹੁਣ ਇੱਕ ਇਹ 12 ਇੰਚੀ ਲਵਾਈ ਬਾਈ।
ਠੀਕ ਹੈ, ਤੇ ਉਹ ਕਿਵੇਂ ਚੱਲੇ ਆ?
ਜਮਾ ਵਧੀਆ ਚੱਲਿਆ ਬਾਈ।
ਵਧੀਆ। ਕੈ ਕੁ ਸਾਲ ਹੋ ਗਏ ਲੱਗੇ ਨੂੰ?
ਉਹਨੂੰ ਪਹਿਲਾਂ ਹੋ ਗਏ ਸੀ, ਮੇਰੇ ਕੋਲੇ ਹੋ ਗਏ 5-6 ਸਾਲ ਹੋ ਗਏ।
5-6 ਸਾਲ ਹੋ ਗਏ।
ਹਾਂ, ਪਹਿਲਾਂ ਵਧੀਆ ਚੱਲੇ ਜਮਾ, ਕਦੇ ਰਿਪੇਅਰ ਨਹੀਂ ਕਰਾਈ, ਵਧੀਆ ਚੱਲੇ।
ਵਧੀਆ ਚੱਲਦੇ। ਠੀਕ ਆ ਬਾਈ ਜੀ।
ਹਾਂ।
ਤੇ ਬਾਈ ਆਪਣੇ ਕੋਲੋਂ ਤੀਜਾ ਸੈੱਟ ਲਵਾ ਕੇ ਜਾ ਰਹੇ ਨੇ ਤੇ 5-6 ਸਾਲ ਹੋ ਗਏ ਤਕਰੀਬਨ ਕਹਿੰਦਾ ਬਾਈ, ਪਹਿਲਾਂ ਤੁਹਾਡੇ ਕੋਲ ਸੈੱਟ ਲਵਾ ਕੇ ਲੈ ਕੇ ਗਏ ਸੀ ਤੇ ਹੁਣ ਤੱਕ ਵਧੀਆ ਚੱਲਦਾ ਜੀ। ਤੁਸੀਂ ਵੀ ਇਹ ਸੈੱਟ ਮੰਗਵਾਉਣਾ ਜਾਂ ਆਨਲਾਈਨ ਬੁਕਿੰਗ ਕਰਵਾ ਸਕਦੇ ਹੋ ਤੇ ਆਪਣੇ ਚੈਨਲ ਦੇ ਨਾਲ ਬਣੇ ਰਿਹਾ ਕਰੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।